ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਘਰੇ ਬੈਠੇ ਹੱਸਦੇ ਖੇਡਦੇ ਗਰਮੀ ਤੋਂ ਮੇਰੀਆਂ ਬਾਤਾਂ ਸੁਣ ਰਹੇ ਹੋਵੋਗੇ, ਮੇਰੇ ਗੀਤ ਤੇ ਬੋਲੀਆਂ ਸੁਣ ਰਹੇ ਹੋਵੋਗੇ। ਸੋ ਤੁਹਾਡੇ ਤੇ ਮਾਣ ਕਰਦੀ ਹਾਂ ਵੀ ਪਸੰਦ ਆਊਗੀ ਤੁਹਾਨੂੰ ਬਾਤ। ਸੋ ਇਸੇ ਤਰ੍ਹਾਂ ਮਾਣ ਦਿੰਦੇ ਰਹਿਣਾ, ਸੋਹਣੇ ਸੋਹਣੇ ਕਮੈਂਟਸ ਦਿਆ ਕਰੋ, ਬਹੁਤ ਸੋਹਣੇ ਕੰਪਲੀਮੈਂਟਸ ਹੁੰਦੇ ਨੇ ਤੁਹਾਡੇ। ਮੈਂ ਤਕਰੀਬਨ ਸਾਰਿਆਂ ਦਾ ਜਵਾਬ ਵੀ ਦਿੰਨੀ ਹਾਂ, ਕਈ ਵਾਰੀ ਕੋਈ ਗਲਤੀ ਨਾਲ ਰਹਿ ਵੀ ਗਿਆ ਹੋਵੇ ਤਾਂ ਮਾਫ ਕਰਿਓ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਮਾਣੋ ਆਨੰਦ ਫਿਰ ਅੱਜ ਦੀ ਬਾਤ ਦਾ। ਇੱਕ ਬਾਣੀਆ ਤੇ ਪੰਡਤ ਪਿੰਡ 'ਚ ਰਹਿੰਦੇ ਸੀ, ਬਾਣੀਆ ਤੇ ਜੱਟ, ਉਹਨਾਂ ਦੀ ਬਹੁਤ ਪੱਕੀ ਦੋਸਤੀ ਸੀ ਬਚਪਨ ਤੋਂ ਹੀ। ਬਾਣੀਆ ਜੱਟਾਂ ਦੇ ਘਰ ਹੀ ਰਹਿੰਦਾ, ਖੇਤ ਬੰਨੇ ਜਾਂਦਾ, ਉੱਥੇ ਛੱਲੀਆਂ ਭੁੰਨਣੀਆਂ, ਹੋਲਾਂ ਬਣਾਉਣੀਆਂ ਤੇ ਗੰਨੇ ਗੁੰਨੇ ਚੂਪਣੇ, ਸਾਗ ਲਿਆਇਆ, ਕੋਈ ਸਬਜ਼ੀ ਲਿਆਇਆ, ਜਾਣੀ ਘਰ ਵਾਂਗੂ ਸੀ ਉਹ। ਤਾਂ ਭਾਈ ਜਦੋਂ ਜਵਾਨ ਹੋ ਗਏ, ਵਿਆਹੇ ਗਏ, ਬਾਲ ਬੱਚੇ ਹੋ ਗਏ। ਹੁਣ ਬਾਣੀਆਂ ਦੇ ਤਾਂ ਕਾਰੋਬਾਰ ਹੋਰ ਨੇ, ਜੱਟਾਂ ਦੀ ਖੇਤੀ ਹੋਈ ਆ। ਤਾਂ ਉਹ ਬਾਣੀਆ ਸ਼ਹਿਰ ਚਲਿਆ ਗਿਆ ਆਪਦੇ ਪਰਿਵਾਰ ਨੂੰ ਲੈ ਕੇ। ਸ਼ਹਿਰ 'ਚ ਜਾ ਕੇ ਉਹਨੇ ਕਾਰੋਬਾਰ ਤੋਰਿਆ। 3-4 ਸਾਲ ਦੇ ਵਿੱਚ ਦੂਰ ਦੂਰ ਤੱਕ ਉਹਦਾ ਚਰਚਾ ਹੋਣ ਲੱਗ ਗਿਆ ਵੀ ਹਾਂ, ਸ਼ਹਿਰ 'ਚ ਫਲਾਨਾ ਬਾਣੀਆ, ਫਲਾਨੇ ਪਿੰਡ ਵਾਲਾ ਵੀ ਬਹੁਤ ਚੰਗਾ ਬੰਦਾ ਹੈ ਤੇ ਅਮੀਰ ਬੰਦਾ ਹੈ। ਤਾਂ ਭਾਈ ਉਹ ਜਿਹੜਾ ਜੱਟ ਸੀ ਪਿੰਡ 'ਚ, ਉਹਦਾ ਕੰਮ ਡਾਊਨ ਹੋਣ ਲੱਗ ਗਿਆ। ਤਾਂ ਇੱਕ ਦਿਨ ਉਹਦੇ ਤੇ ਇੰਨੀ ਗਰੀਬੀ ਆਈ ਵੀ ਜਵਾਕ ਭੁੱਖੇ ਵੀ ਪੈਣ ਲੱਗ ਗਏ ਰਾਤ ਨੂੰ, ਦਿਨੇ ਰੋਟੀ ਦੀ ਵੀ ਜੁੜਦੀ ਨਾ, ਜਾਣੀ ਕਿ ਇੰਨੀ ਗਰੀਬੀ ਆ ਗਈ। ਤਾਂ ਉਹਨੂੰ ਉਹਦੇ ਘਰ ਵਾਲੀ ਨੂੰ ਕਹਿਣ ਲੱਗੀਆਂ ਆਂਢਣਾਂ ਗੁਆਂਢਣਾਂ, ਕਹਿੰਦੀ, "ਨੀ ਤੇਰੇ ਘਰ ਵਾਲੇ ਦਾ ਤਾਂ ਇੰਨਾ ਮੁਲਾਹਜ਼ਾ ਵੀ ਉਹ ਤਾਂ ਉੱਥੇ ਇੰਨਾ ਅਮੀਰ ਹੈ ਬਾਣੀਆ, ਵੀ ਤੁਸੀਂ ਉਹ ਤੋਂ ਮਦਦ ਲੈ ਲਓ ਕੋਈ।" ਭਾਈ ਉਹਨੇ ਆ ਕੇ ਜੱਟ ਨੂੰ ਕਿਹਾ, ਕਹਿੰਦੀ ਵੀ ਜਿਹੜਾ ਤੇਰਾ ਦੋਸਤ ਤੀ, ਕਹਿੰਦੀ ਉਹ ਬਾਣੀਆ, ਵੀ ਉਹ ਤਾਂ ਇੰਨਾ ਅਮੀਰ ਹੈ ਵੀ ਉਹ ਤੋਂ ਕੋਈ ਮਦਦ ਮੰਗ ਲੈ, ਆਪਾਂ ਨੂੰ ਕੁਛ ਮਾੜਾ ਮੋਟਾ ਸਾਲ 6 ਮਹੀਨੇ ਮਦਦ ਕਰ ਦੇਵੇ ਆਪਾਂ ਨੂੰ ਖਾਣ ਪੀਣ ਦੀ। ਜੱਟ ਕਹਿਣ ਲੱਗਿਆ ਵੀ ਜਾ ਤਾਂ ਆਉਣਾ, ਪਰ ਮੁੱਛ ਦਾ ਸਵਾਲ ਹੈ, ਮੁੱਛ ਨਹੀਂ ਰਹਿੰਦੀ। ਕਹਿੰਦਾ ਦੋਸਤ ਤੋਂ ਆਪਾਂ ਕੋਈ ਚੀਜ਼ ਮੰਗੀਏ ਨਾ, ਉਹ ਵੀ ਖਾਣ ਪੀਣ ਨੂੰ, ਚੁੱਲ੍ਹੇ ਦਾ ਸਮਾਨ, ਕਹਿੰਦਾ ਮੁੱਛ ਨਹੀਂ ਰਹਿੰਦੀ। ਉਹ ਕਹਿੰਦੀ ਭੁੱਖੇ ਮਰਨ ਨਾਲੋਂ ਤਾਂ ਠੀਕ ਹੈ, ਜਵਾਕ ਨਹੀਂ ਦੇਖੇ ਜਾਂਦੇ ਭੁੱਖੇ ਮਰਦੇ। ਭਾਈ ਉਹ ਵਗ ਗਿਆ ਕਹੇ ਸੁਣੇ। ਗਿਆ ਤਾਂ ਤੁਰਿਆ ਜਾਂਦਾ ਸ਼ਹਿਰ 'ਚ, ਉਹ ਬਾਣੀਆ ਪੰਜ ਸੱਤ ਬੰਦਿਆਂ ਦੇ ਵਿੱਚ ਖੜ੍ਹਾ ਮੰਡੀ 'ਚ।
ਜਦੋਂ ਉਹਨੇ ਦੂਰੋਂ ਜੱਟ ਨੂੰ ਦੇਖਿਆ ਤਾਂ ਫਟਾਫਟ ਆ ਕੇ ਉਹਨੂੰ ਜੱਫੀ ਪਾ ਲਈ। ਕਹਿੰਦਾ, "ਕਿੱਧਰ ਆਇਆ?" ਉਹ ਕਹਿੰਦਾ, "ਬਾਈ, ਮੈਂ ਤਾਂ ਤੇਰੇ ਕੋਲ ਹੀ ਆਇਆ।" ਉਹ ਕਹਿੰਦਾ, "ਅੱਛਾ, ਬਹੁਤ ਵਧੀਆ ਕਰਿਆ, ਦੱਸ ਫਿਰ।" ਉਹ ਕਹਿੰਦਾ ਵੀ ਬਹੁਤ ਗਰੀਬੀ ਆ ਗਈ ਘਰੇ। ਬਾਣੀਆ ਕਹਿੰਦਾ, "ਤੂੰ ਚੁੱਪ ਕਰ ਇੱਥੇ ਹੀ, ਘਰੇ ਚੱਲਦੇ ਆਂ, ਬਹਿ ਕੇ ਗੱਲ ਕਰਾਂਗੇ।" ਭਾਈ ਉਹਨੂੰ ਘਰੇ ਲਿਆਇਆ। ਘਰ ਵਾਲੀ ਨੂੰ ਕਹਿੰਦਾ ਵੀ ਮੇਰਾ ਦੋਸਤ ਆਇਆ ਇਹ ਆਪਣੇ ਪਿੰਡੋਂ, ਵੀ ਵਧੀਆ ਸੇਵਾ ਕਰਨੀ ਆ ਆਪਾਂ ਇਹਦੀ, ਮੇਰਾ ਬਚਪਨ ਦਾ ਦੋਸਤ ਆ ਇਹ। ਭਾਈ ਉਹਨੇ ਵਧੀਆ ਖਾਣਾ ਦਾਣਾ ਬਣਾਇਆ, ਪ੍ਰਸ਼ਾਦ ਪ੍ਰਸ਼ੂਦ ਬਣਾ ਕੇ ਜੱਟ ਨੂੰ ਰੋਟੀ ਖਵਾਈ, ਤਾਂ ਉਹਨੂੰ ਰਾਤ ਰੱਖਿਆ। ਉਦੋਂ ਸਾਰਾ ਦੁੱਖ ਸੁੱਖ ਸੁਣਿਆ। ਉਹਨੂੰ ਕਹਿੰਦਾ, "ਹੁਣ ਮੈਂ ਦੱਸ ਕੀ ਦੇਵਾਂ ਤੈਨੂੰ, ਕੀ ਚਾਹੀਦਾ ਜ਼ਰੂਰੀ ਵਾਲਾ?" ਉਹ ਕਹਿੰਦਾ, "ਪਹਿਲਾਂ ਤਾਂ ਮੈਨੂੰ ਬਲਦ ਰੇਹੜੀ ਚਾਹੀਦੀ ਹੈ ਖੇਤੀ ਕਰਨ ਨੂੰ। ਫੇਰ ਕਹਿੰਦਾ ਮੈਨੂੰ 6 ਮਹੀਨੇ ਦਾ ਰਾਸ਼ਨ ਵੀ ਚਾਹੀਦਾ, ਦਾਣੇ ਵੀ ਚਾਹੀਦੇ ਨੇ। ਕਹਿੰਦਾ ਇੱਕ ਮੈਨੂੰ ਮੱਝ ਵੀ ਜ਼ਰੂਰ ਚਾਹੀਦੀ ਹੈ। ਉਹ ਭਾਈ ਤੜਕੇ ਨੂੰ ਬਾਣੀਆ ਕਹਿੰਦਾ, "ਚੱਲ ਹੋ ਖੜ੍ਹਾ, ਮੰਡੀ ਚੱਲੀਏ।" ਜਾ ਕੇ ਉਹਨੇ ਬਲਦ ਖਰੀਦੇ, ਰੇਹੜਾ ਖਰੀਦਿਆ, ਉਹਦੇ 'ਚ ਕਣਕ ਦੀਆਂ ਬੋਰੀਆਂ ਧਰੀਆਂ, 6 ਮਹੀਨੇ ਦਾ ਰਾਸ਼ਨ ਹੋਰ ਧਰਿਆ ਸਾਰਾ ਚੁੱਲ੍ਹੇ ਦਾ, ਗੁੜ ਤੇਲ ਨੂਣ ਤੋਂ ਲਾ ਕੇ। ਇੱਕ ਉਹਨੂੰ ਮੱਝ ਲੈ ਕੇ ਖਰੀਦ ਕੇ ਦੁੱਧ ਵਾਲੀ ਰੇਹੜੀ ਦੇ ਨਾਲ ਬੰਨ੍ਹਤੀ। ਉਹਨੂੰ ਫੇਰ ਕਹਿੰਦਾ ਵੀ ਕੋਈ ਹੋਰ ਵੀ ਲੋੜ ਹੋਵੇ ਤਾਂ ਝਿਜਕਣਾ ਨਹੀਂ, ਮੈਨੂੰ ਦੱਸੀਂ ਤੂੰ। ਉਹਨੂੰ ਪਿੰਡ ਸ਼ਹਿਰ ਤੋਂ ਬਾਹਰ ਛੱਡਣ ਆਇਆ। ਜਦੋਂ ਛੱਡਣ ਆਇਆ ਤਾਂ ਉੱਥੇ ਆ ਕੇ ਉਹਨੂੰ ਕਹਿੰਦਾ ਬਾਣੀਆ ਜੱਟ ਨੂੰ, ਕਹਿੰਦਾ, "ਅਗਲਾ ਦੋਸਤੀ ਕਹਿ ਦਿੰਦਾ, ਕਹਿੰਦਾ ਦੋਸਤੀ ਨਿਭਾਉਣੀ ਬਹੁਤ ਔਖੀ ਹੈ।" ਭਾਈ ਜੱਟ ਨੂੰ ਜਾਣੀ ਇਹ ਗੱਲ ਚੁਭੀ। ਉਹ ਭਾਈ ਆ ਗਿਆ। ਆ ਕੇ ਉਹਨੇ ਆਪਦੀ ਘਰ ਵਾਲੀ ਨੂੰ ਦੱਸੀ ਸਾਰੀ ਗੱਲਬਾਤ। ਨਾਲੇ ਉਹ ਖੁਸ਼ ਹੋਈ ਫਿਰੇ ਵੀ ਸਮਾਨ ਆ ਗਿਆ 6 ਮਹੀਨੇ ਦਾ, ਬੱਚੇ ਭੁੱਖੇ ਨਹੀਂ ਰਹਿਣਗੇ। ਹੁਣ ਭਾਈ ਉਹਨੇ ਖੇਤੀ ਕਰੀ, ਬੱਚੇ ਵੀ ਉਹਦੇ ਦੋ ਮੁੰਡੇ ਤੇ ਦੋਨੋਂ ਜਵਾਨ ਹੋ ਗਏ, ਉਹ ਵੀ ਨਾਲ ਹੱਥ ਵਟਾਉਣ ਲੱਗ ਗਏ। ਖੇਤੀ ਇਹੀ ਜਿਹੀ ਕਰੀ, ਸੰਜਮ ਨਾਲ ਚੱਲੇ, ਘਰੇ ਦੁੱਧ ਪਾਣੀ, ਦੁੱਧ ਲੱਸੀ ਹੋ ਗਿਆ ਖਾਣ ਪੀਣ ਨੂੰ ਮੱਝ ਵਾਲਾ। ਤਾਂ ਜਾਣੀ ਉਹ 2-3 ਸਾਲਾਂ ਦੇ ਵਿੱਚ ਅਮੀਰ ਜ਼ਿਮੀਂਦਾਰਾਂ 'ਚ ਉਹਦੀ ਗਿਣਤੀ ਹੋਣ ਲੱਗ ਗਈ। ਇੰਨਾ ਉਹਦਾ ਘਰ ਬੰਨ੍ਹਿਆ ਉਹਨੇ ਆਪਦਾ। ਕਮਾਈ ਕਰੀ ਪਿਓਆਂ ਪੁੱਤਾਂ ਨੇ।
ਹੁਣ ਉਹਨੂੰ ਕਹਿਣ ਲੱਗਿਆ ਆਪਦੇ ਘਰ ਵਾਲੀ ਨੂੰ ਵੀ ਆਪਾਂ ਇਹ ਸਣੇ ਵਿਆਜ ਮੋੜਨਾ ਉਹਦਾ। ਉਹ ਕਹਿੰਦੀ ਠੀਕ ਹੈ। ਤਾਂ ਉੱਧਰੋਂ ਭਾਈ ਬਾਣੀਏ ਨੂੰ ਤੇ ਉਹਦੇ ਘਰ ਵਾਲੀ ਨੂੰ ਕੁਸ਼ਟ ਰੋਗ ਹੋ ਗਿਆ, ਜਿਹਨੂੰ ਕੋਹੜ ਕਹਿੰਦੇ ਨੇ। ਤਾਂ ਸ਼ਹਿਰ ਦੇ ਜਿਹੜੇ ਬਾਣੀਏ ਤੇ ਜਿਨ੍ਹਾਂ ਨੂੰ ਪਤਾ ਲੱਗਿਆ, ਉਹਨਾਂ ਨੇ ਤਾਂ ਇਕੱਠੇ ਹੋ ਕੇ ਉਹਨਾਂ ਨੂੰ ਬਾਹਰ ਕੱਢਤਾ ਸ਼ਹਿਰੋਂ। ਕਹਿੰਦੇ ਵੀ ਇਹ ਤਾਂ ਸਾਨੂੰ ਹੋ ਜੂ, ਸਾਰੇ ਸ਼ਹਿਰ ਨੂੰ ਮਾਰ ਦੂ, ਇਹ ਤਾਂ ਭੈੜਾ ਹੁੰਦਾ, ਲਾਗ ਲੱਗਦੀ ਹੈ। ਵੀ ਭਾਈ ਤੁਸੀਂ ਸ਼ਹਿਰ ਛੱਡੋ, ਜਦੋਂ ਤੁਸੀਂ ਠੀਕ ਹੋਗੇ ਫਿਰ ਆ ਜਿਓ। ਹੁਣ ਬਾਣੀਆ ਸੋਚਦਾ ਵੀ ਕਿੱਥੇ ਜਾਈਏ, ਘਰ ਛੱਡ ਕੇ, ਬੱਚੇ ਛੱਡ ਕੇ। ਤਾਂ ਭਾਈ ਉਹ ਆਪਦੇ ਪਿੰਡ ਵਾਲੀ ਬਾਹਰ ਬਾਹਰ ਨਹਿਰ ਤੀ, ਉਹਦੇ ਤੇ ਬਹਿ ਗਿਆ ਕੇ। ਉੱਥੇ ਕੋਈ ਬੰਦਾ ਲੰਘਿਆ ਜਾਂਦਾ ਹੈ, ਉਹਨੂੰ ਬੁਲਾ ਕੇ ਬਾਣੀਆ ਕਹਿਣ ਲੱਗਿਆ ਵੀ ਉਹ ਫਲਾਨੇ ਜ਼ਿਮੀਂਦਾਰ ਨੂੰ ਜਾਣਦਾ? ਉਹ ਕਹਿੰਦਾ ਹਾਂ। ਕਹਿੰਦਾ ਉਹਨੂੰ ਮੇਰੇ ਕੋਲ ਭੇਜ, ਵੀ ਉਹਨੂੰ ਕਹਿ ਦੀਂ ਵੀ ਸ਼ਹਿਰ ਵਾਲਾ ਬਾਣੀਆ ਤੇ ਉਹਦੇ ਘਰ ਵਾਲੀ ਉੱਥੇ ਬੈਠੇ ਨੇ, ਵੀ ਤੈਨੂੰ ਉਡੀਕਦੇ ਨੇ। ਭਾਈ ਜਦੋਂ ਉਹ ਗਿਆ ਤਾਂ ਗਾਹਾਂ ਜੱਟ ਨਹਾ ਕੇ ਹਟਿਆ। ਉਹ ਜਿਵੇਂ ਅੱਧੇ ਕੁ ਕੱਪੜੇ ਪਾਏ, ਅੱਧੇ ਕੁ ਨਾ ਪਾਏ, ਜਿਉਂ ਉਹਨੇ ਸੁਨੇਹਾ ਦਿੱਤਾ, ਉਹ ਤਾਂ ਉਵੇਂ ਹੀ ਆ ਗਿਆ। ਆ ਕੇ ਬਾਣੀਏ ਨੂੰ ਮਿਲਿਆ, ਉਹਦੇ ਘਰ ਵਾਲੀ ਨੂੰ। ਬਾਣੀਆ ਉਹਨੂੰ ਕਹਿੰਦਾ ਵੀ ਸਾਨੂੰ ਤਾਂ ਆਹ ਰੋਗ ਹੋ ਗਿਆ, ਵੀ ਸਾਨੂੰ ਸ਼ਹਿਰੋਂ ਬਾਹਰ ਕੱਢਤਾ, ਵੀ ਤੈਨੂੰ ਤਾਂ ਮੈਂ ਤਾਂ ਬੁਲਾਇਆ ਵੀ ਭਾਈ ਜੇ ਤੂੰ ਦੇ ਸਕਦਾ ਸਾਨੂੰ ਇੱਥੇ ਰੋਟੀ ਚਾਹ ਪਾਣੀ ਦੇ ਜਿਆ ਕਰ। ਜੱਟ ਕਹਿਣ ਲੱਗਿਆ ਵੀ ਇੱਥੇ ਕਿਉਂ ਦੇ ਕੇ ਜਾਊਂ, ਮੇਰੇ ਨਾਲ ਘਰੇ ਚੱਲ। ਉਹ ਕਹਿੰਦਾ ਨਾ, ਵੀ ਜੇ ਉੱਥੇ ਲੋਕਾਂ ਨੂੰ ਪਤਾ ਲੱਗ ਗਿਆ ਫਿਰ ਤੈਨੂੰ ਵੀ ਤੰਗ ਕਰਨਗੇ, ਵੀ ਸਾਨੂੰ ਫੇਰ ਉਰੋਂ ਕੱਢ ਦੇਣਗੇ। ਉਹ ਕਹਿੰਦਾ ਮੈਂ ਦੱਸਦਾ ਹੀ ਨਹੀਂ ਕਿਸੇ ਨੂੰ। ਭਾਈ ਜਦੋਂ ਨਾ ਮੰਨਿਆ ਤਾਂ ਜੱਟ ਕਹਿਣ ਲੱਗਿਆ ਵੀ ਮੈਂ ਤਾਂ ਘਰੇ ਲਿਜਾਊਂਗਾ। ਹੁਣ ਉਹ ਵਗ ਗਏ ਉਹਦੇ ਨਾਲ। ਜਾ ਕੇ ਉਹਨੂੰ ਕਹਿੰਦੇ ਵੀ ਸਾਨੂੰ ਤੂੰ ਕਿਸੇ ਨੀਰੇ ਨੂਰੇ ਵਾਲੇ ਪਾ ਦੇ, ਵੀ ਤੂੰ ਵੀ ਜਵਾਕਾਂ ਵਾਲਾ ਏਂ, ਵੀ ਤੁਹਾਨੂੰ ਨਾ ਹੋ ਜੇ। ਜੱਟ ਕਹਿੰਦਾ ਕਿਤੇ ਨਹੀਂ ਪਾਉਂਦਾ, ਜਿੱਥੇ ਮੈਂ ਪੈਨਾ ਉੱਥੇ ਪਾਊਂ, ਕਿਧਰੇ ਨਹੀਂ ਹੁੰਦਾ ਇਹ ਰੋਗ ਮੈਨੂੰ। ਭਾਈ ਘਰ ਵਾਲੀ ਨੇ ਵਧੀਆ ਸੇਵਾ ਕਰੀ ਉਹਨਾਂ ਦੀ। ਤਾਂ ਹੁਣ ਜੱਟ ਜਿਹੜਾ ਆਥਣੇ ਆਉਂਦਾ ਖੇਤੋਂ, ਰੋਜ਼ ਆ ਕੇ ਨਹਾ ਕੇ ਮੰਜੇ ਤੇ ਪੈਂਦਾ, ਡਿੱਗਦਾ ਵੀ ਮੈਂ ਥੱਕ ਗਿਆ। ਹੁਣ ਉਹ ਇੱਕ ਉੱਥੇ ਸਾਧੂ ਰਹਿੰਦਾ ਸੀ। ਉੱਥੇ ਰਾਤ ਨੂੰ ਲੋਕ ਜਾਂਦੇ ਹੁੰਦੇ, ਸਮਾਗਮ ਹੁੰਦਾ, ਕੀਰਤਨ ਹੁੰਦਾ, ਬਚਨ ਬਿਲਾਸ ਹੁੰਦੇ। ਜੱਟ ਰੋਜ਼ ਉੱਥੇ ਜਾਣ ਲੱਗ ਗਿਆ।
ਤਾਂ ਹੁਣ ਇੱਧਰੋਂ ਜੱਟ ਦੇ ਘਰ ਵਾਲੀ ਆਪਦੇ ਮੁੰਡੇ ਨੂੰ ਕਹਿਣ ਲੱਗੀ, ਕਹਿੰਦੀ, "ਵੇ ਪੁੱਤ," ਕਹਿੰਦੀ, "ਅੱਗੇ ਤਾਂ ਤੇਰਾ ਬਾਪ ਖੇਤੋਂ ਆ ਕੇ ਕਹਿੰਦੀ ਮਰਜੂ ਮਰਜੂ ਕਰੀ ਜਾਂਦਾ, ਕਹਿੰਦੀ ਇਹ ਮੰਜੇ ਤੇ ਪੈ ਜਾਂਦਾ ਵੀ ਮੈਂ ਥੱਕ ਗਿਆ। ਵੀ ਜਿੱਦੇ ਦੇ ਆਏ ਨੇ ਬਾਣੀਆ ਤੇ ਉਹਦੇ ਘਰ ਵਾਲੀ, ਵੀ ਹੁਣ ਇਹ ਪਤਾ ਨਹੀਂ ਕਿੱਥੇ ਜਾਂਦਾ, ਆਥਣ ਵੇਲੇ ਰੋਜ਼ ਜਾਂਦਾ, ਵੀ ਹਨੇਰੇ ਹੋਏ ਮੁੜਦਾ।" ਉਹ ਉਹਨੂੰ ਕਹਿੰਦਾ, ਮੁੰਡਾ ਕਹਿਣ ਲੱਗਿਆ, ਕਹਿੰਦਾ, "ਮਾਂ, ਮੈਂ ਦੇਖ ਆਊਂਗਾ ਨਾਲ।" ਭਾਈ ਮੁੰਡਾ ਵੀ ਉਹਦੇ ਮਗਰ ਲਾਤਾ ਉਹਨੇ, ਵੀ ਇਹਨੂੰ ਦੇਖ ਜਾ ਕੇ, ਵੀ ਬੁਲਾਈਂ ਨਾ, ਇਹਨੂੰ ਪਤਾ ਨਾ ਲੱਗੇ ਵੀ ਇਹ ਕਿੱਥੇ ਜਾਂਦਾ, ਬਸ ਤੂੰ ਐਂ ਪਤਾ ਕਰ ਲੈ। ਤਾਂ ਭਾਈ ਉਹ ਜਾਇਆ ਕਰੇ ਉੱਥੇ, ਮੂਹਰੇ ਪਿਓ ਬਹਿੰਦਾ ਹੁੰਦਾ, ਮਗਰ ਮੁੰਡਾ ਬਹਿ ਜਿਆ ਕਰੇ। ਤਾਂ ਇੱਕ ਦਿਨ ਉਹ ਸੰਤ ਕਹਿਣ ਲੱਗਿਆ, ਸਾਧੂ, ਲੋਕ ਬਚਨ ਬਿਲਾਸ ਕਰਦੇ ਸਾਧੂ ਨਾਲ, ਇਹ ਐਈਂ ਮੁੜ ਆਉਂਦਾ। ਉਹਨੇ ਇਹਨੂੰ ਕੋਲ ਬੁਲਾ ਲਿਆ ਬਾਬੇ ਨੇ ਜੱਟ ਨੂੰ। ਉਹਨੂੰ ਕਹਿੰਦਾ ਵੀ ਭਾਈ ਤੂੰ ਵੀ ਕੋਈ ਬਚਨ ਬਿਲਾਸ ਕਾਹਦੇ ਵਾਸਤੇ ਆਉਣਾ ਹੁੰਦਾ, ਵੀ ਤੂੰ ਵੀ ਕੋਈ ਗੱਲ ਪੁੱਛਣੀ ਹੈ, ਪੁੱਛ ਲੈ। ਉਹ ਕਹਿੰਦਾ, ਮਹਾਰਾਜ, ਹੋਰ ਤਾਂ ਸਾਰਾ ਠੀਕ ਹੈ, ਵੀ ਮੇਰਾ ਇੱਕ ਦੋਸਤ ਹੈ ਬਾਣੀਆ ਤੇ ਉਹਦੇ ਘਰ ਵਾਲੀ ਹੈ ਨਾਲ, ਵੀ ਉਹਨਾਂ ਨੂੰ ਕੁਸ਼ਟ ਰੋਗ ਹੈ, ਵੀ ਮੈਂ ਤਾਂ ਤਾਂ ਆਉਣਾ ਹੁੰਦਾ ਵੀ ਇੱਥੋਂ ਮੈਨੂੰ ਪਤਾ ਨਹੀਂ ਕੋਈ ਇਲਾਜ, ਕੋਈ ਹੱਲ ਮਿਲ ਜੇ, ਬਿਮਾਰੀ ਦਾ ਕੋਈ ਇਲਾਜ ਨਿਕਲ ਆਵੇ। ਉਹ ਬਾਬਾ ਕਹਿਣ ਲੱਗਿਆ, ਸਾਧੂ ਕਹਿੰਦਾ, ਇਹਦਾ ਤਾਂ ਪੱਕਾ ਹੱਲ ਹੈ, ਪਰ ਮਹਿੰਗਾ ਬਹੁਤ ਹੈ, ਤੈਂ ਕਰਨਾ ਨਹੀਂ। ਉਹ ਕਹਿੰਦਾ ਵੀ, ਉਹ ਮਗਰ ਈ ਬੈਠਾ ਮੁੰਡਾ ਸੁਣੀ ਜਾਂਦਾ ਗੱਲਾਂ। ਉਹ ਕਹਿੰਦਾ ਵੀ ਤੁਸੀਂ ਮੈਨੂੰ ਹੱਲ ਦੱਸੋ, ਕਿੰਨਾ ਕੁ ਮਹਿੰਗਾ ਹੈ, ਵੀ ਜੇ ਮੈਥੋਂ ਹੋਇਆ ਮੈਂ ਜ਼ਰੂਰ ਕਰੂੰਗਾ। ਉਹ ਕਹਿਣ ਲੱਗਿਆ ਵੀ ਤੈਥੋਂ ਹੋਣਾ ਨਹੀਂ, ਦੱਸ ਤਾਂ ਮੈਂ ਦਿੰਨਾ। ਉਹ ਕਹਿੰਦਾ, ਨਹੀਂ ਮਹਾਰਾਜ, ਦੱਸੋ। ਕਹਿੰਦਾ, ਤੇਰਾ ਜੇਠਾ ਮੁੰਡਾ ਹੋਵੇ, ਉਹਦੀ ਗਰਦਨ ਵੱਢ ਕੇ ਭਾਂਡੇ 'ਚੋਂ ਲਹੂ ਪਾ ਕੇ, ਉਹ ਲਹੂ ਇਹਨਾਂ ਦੇ ਪਿੰਡਿਆਂ ਤੇ ਸਾਰੇ ਤੇ ਲਾ ਕੇ, ਮੁੰਡੇ ਨੂੰ ਮੰਜੇ ਤੇ ਉਵੇਂ ਹੀ ਗਰਦਨ ਜੋੜ ਕੇ ਫੇਰ ਪਾ ਕੇ ਉੱਤੇ ਕੱਪੜਾ ਦੇ ਦੀਂ। ਤੇ ਕਹਿੰਦਾ ਉਹ ਜਮਾਂ ਹੀ ਕੰਚਨ ਵਰਗਾ ਸਰੀਰ ਹੋ ਜੂਗਾ, ਪੱਕਾ ਹੱਲ ਹੈ। ਉਹ ਕਹਿੰਦਾ, ਠੀਕ ਹੈ ਮਹਾਰਾਜ। ਮੁੰਡਾ ਸੁਣ ਕੇ ਪਹਿਲਾਂ ਹੀ ਉੱਠ ਕੇ ਆ ਗਿਆ। ਆ ਕੇ ਮੁੰਡੇ ਨੇ ਸੋਚਦਾ ਆਉਂਦਾ ਵੀ ਨਾ ਮੇਰੀ ਮਾਂ ਨੇ ਮੈਨੂੰ ਮਰਨ ਦੇਣਾ ਹੈ, ਨਾ ਮੇਰੇ ਬਾਪ ਨੇ ਮਰਨ ਦੇਣਾ ਹੈ, ਵੀ ਕਿਉਂ ਨਾ ਮੈਂ ਆਪ ਹੀ ਵੱਢ ਲਾਂ ਗਰਦਨ। ਉਹ ਭਾਈ ਮੁੰਡੇ ਨੇ ਆ ਕੇ ਆਪਦੀ ਗਰਦਨ ਵੱਢ ਲਈ, ਭਾਂਡਾ ਧਰ ਲਿਆ ਹੇਠਾਂ ਵੀ ਇਹਦੇ 'ਚ ਖੂਨ ਡਿੱਗੂਗਾ।
ਤਾਂ ਇੰਨੇ ਉਹਦੀ ਜੱਟ ਦੀ ਘਰ ਵਾਲੀ ਅੰਦਰ ਵੜੀ ਫਟਾਫਟ, ਉਹਨੇ ਦੇਖਿਆ ਵੀ ਮੁੰਡੇ ਨੇ ਤਾਂ ਗਰਦਨ ਵੱਢ ਲਈ। ਉੱਧਰੋਂ ਜੱਟ ਆ ਗਿਆ। ਉਹ ਲੱਗੀ ਰੋਣ ਜੇ, ਅੰਦਰ ਹੀ ਜੱਟ ਵੜ ਗਿਆ। ਉਹਨੂੰ ਕਹਿੰਦਾ, "ਚੁੱਪ ਕਰ, ਚੁੱਪ ਕਰ," ਕਹਿੰਦਾ, "ਬੋਲੀਂ ਨਾ, ਜਮੀਂ ਸਾਹ ਨਾ ਕੱਢੀਂ," ਕਹਿੰਦਾ। ਕਹਿੰਦੀ, "ਗੱਭਰੂ ਪੁੱਤ ਨੇ ਗਰਦਨ ਵੱਢ ਲਈ, ਤੂੰ ਕਹਿੰਦਾ ਸਾਹ ਨਾ ਕੱਢੀਂ।" ਕਹਿੰਦਾ, "ਚੁੱਪ ਤਾਂ ਕਰ," ਕਹਿੰਦਾ, "ਤੂੰ ਮੇਰੀ ਗੱਲ ਸੁਣ ਲੈ ਪਹਿਲਾਂ।" ਕਹਿੰਦਾ, ਉਹ ਕਹਿੰਦੀ, "ਮੈਂ ਇਹ ਤੇਰੇ ਵਾਂਗਰ ਤੋਰਿਆ ਤੀ, ਉੱਥੋਂ," ਕਹਿੰਦੀ, "ਆਇਆ ਹੁਣ ਸਾਰ," ਕਹਿੰਦੀ। ਉਹ ਕਹਿੰਦਾ, "ਬਸ ਫਿਰ ਮੈਂ ਸਮਝ ਗਿਆ," ਕਹਿੰਦਾ, "ਸਾਧੂ ਨੇ ਮੈਨੂੰ ਕਿਹਾ ਤੀ ਵੀ ਮੁੰਡੇ ਦੀ ਗਰਦਨ ਵੱਢ ਕੇ ਉਹ ਲਹੂ ਇਹਨਾਂ ਦੇ ਲਾਉਣਾ ਹੈ, ਵੀ ਇਹ ਜਮੇ ਠੀਕ ਹੋ ਜਾਣਗੇ। ਕਹਿੰਦਾ, ਇਹਨੇ ਤਾਂ ਆ ਕੇ ਆਪਦੇ ਆਪ ਹੀ ਵੱਢ ਲਈ, ਫਿਰ ਇਹ ਸੁਣ ਕੇ ਆਇਆ। ਭਾਈ ਉਹਨੇ ਚੱਕਿਆ ਜੱਟ ਨੇ ਆਪਦਾ ਮੁੰਡਾ, ਮੰਜੇ ਤੇ ਪਾਤਾ, ਸਿਰ ਉਹਦੇ ਨਾਲ ਜੋੜ ਕੇ ਉੱਤੇ ਚਾਦਰ ਦੇਤੀ। ਤਾਂ ਖੂਨ ਚੱਕ ਕੇ ਲਿਜਾ ਕੇ ਉੱਧਰ ਫੰਬਿਆਂ ਦੇ ਨਾਲ ਉਹਨਾਂ ਦੇ ਪਿੰਡੇ ਤੇ ਲਾਇਆ। ਕਹਿੰਦਾ ਵੀ ਬਾਣੀਏ ਨੂੰ ਕਹਿੰਦਾ ਵੀ ਤੇਰੇ ਘਰ ਵਾਲੀ ਦੇ ਤੂੰ ਲਾ ਦੇ, ਤੇਰੇ ਮੈਂ ਲਾਉਣਾ। ਲਾਇਆ ਭਾਈ, ਕਈ ਘੰਟਿਆਂ ਮਗਰੋਂ ਉਹਨਾਂ ਦਾ ਤਾਂ ਸਰੀਰ ਸਾਫ਼ ਹੋਣ ਲੱਗ ਗਿਆ, ਕੁਸ਼ਟ ਰੋਗ ਤੀ ਜਿਹੜਾ ਕੋਹੜ ਹਟਣ ਲੱਗ ਗਿਆ। ਤਾਂ ਹਟ ਗਿਆ, ਸਾਰਾ ਸਰੀਰ ਸਾਫ਼ ਹੋ ਗਿਆ, ਤਾਂ ਬੜੇ ਖੁਸ਼ ਹੋਏ। ਹੁਣ ਤੜਕੇ ਨੂੰ ਉਹ ਕਹਿਣ ਲੱਗਿਆ ਜੱਟ ਵੀ ਇਹਨੂੰ ਪਤਾ ਨਾ ਲੱਗ ਜੇ ਮੇਰੇ ਮੁੰਡੇ ਦਾ। ਉਹਨੂੰ ਕਹਿੰਦਾ ਵੀ ਤੂੰ ਐਂ ਕਰ, ਹੁਣ ਕਹਿੰਦਾ ਕਈ ਮਹੀਨੇ ਹੋ ਗਏ ਤੈਂ ਵੀ ਆਪਦੇ ਜਵਾਕ ਛੱਡੇ ਨੇ, ਵੀ ਚੱਲ ਤੈਨੂੰ ਛੱਡ ਆਵਾਂ, ਵੀ ਜਵਾਕਾਂ ਨੂੰ ਦੇਖ ਜਾ ਕੇ। ਬਾਣੀਆ ਕਹਿੰਦਾ ਵੀ ਮੇਰੀ ਸੁਣ ਲੈ ਗੱਲ, ਵੱਡਾ ਮੁੰਡਾ ਕਹਿੰਦਾ ਤੇਰਾ ਮੈਨੂੰ ਮਿਲੇ ਬਿਨਾਂ ਨਹੀਂ ਤੀ ਜਾਂਦਾ। ਕਹਿੰਦਾ ਹੁਣ ਮੈਂ ਕਈ ਦਿਨਾਂ ਦਾ ਦੇਖਦਾ ਵੀ ਉਹ ਮੈਨੂੰ ਦਿਸਿਆ ਨਹੀਂ ਕਿਤੇ। ਜੱਟ ਕਹਿੰਦਾ, ਤੈਨੂੰ ਕੀ ਦੱਸਾਂ, ਕਹਿੰਦਾ ਉਹ ਤਾਂ ਮੇਰੇ ਨਾਲ ਲੜ ਕੇ ਨਾਨਕੀਂ ਜਾ ਵੜਿਆ। ਕਹਿੰਦਾ ਉਹਦਾ ਤਾਂ ਐਂ ਨਹੀਂ ਪਤਾ 6 ਮਹੀਨੇ ਨਾ ਆਵੇ, ਉਹ ਤਾਂ ਅੱਗੇ ਵੀ ਐਂ ਕਰਦਾ, ਕਹਿੰਦਾ ਮੇਰੇ ਨਾਲ ਲੜ ਕੇ ਨਾਨਕੀਂ ਵਗ ਜਾਂਦਾ, 6-6 ਮਹੀਨੇ ਨਹੀਂ ਆਉਂਦਾ। ਉਹ ਕਹਿਣ ਲੱਗਿਆ ਬਾਣੀਆ, ਕਹਿੰਦਾ ਵੀ ਚੱਲ ਮੈਂ ਉਡੀਕਦਾ, ਖਬਰਾਂ ਆ ਜੇ, ਵੀ ਨਹੀਂ ਫਿਰ ਮੈਂ ਤਾਂ ਉਹਨੂੰ ਮਿਲੇ ਬਿਨਾਂ ਜਾਂਦਾ ਨਹੀਂ, ਉਹਨੂੰ ਲਿਆਈਂ ਉੱਥੋਂ, ਮੈਂ ਨਹੀਂ ਮਿਲੇ ਬਿਨਾਂ ਜਾਂਦਾ। ਭਾਈ ਅੰਤ ਨੂੰ ਫਿਰ ਉਹਨੂੰ ਬਾਣੀਏ ਨੂੰ ਕਹਿੰਦਾ ਵੀ ਉਰੇ ਆ ਮੇਰੇ ਨਾਲ। ਜਾ ਕੇ ਜੱਟ ਨੇ ਕੱਪੜਾ ਚੱਕਿਆ, ਮੁੰਡਾ ਦਿਖਾਇਆ ਉਹਨੂੰ। ਬਾਣੀਏ ਨੇ ਭੁੱਬ ਮਾਰੀ। ਉਹਨੂੰ ਕਹਿੰਦਾ, ਰੋ ਨਾ, ਕਹਿੰਦਾ ਇਸੇ ਦੀ ਦਵਾਈ ਨਾਲ ਤੁਸੀਂ ਠੀਕ ਹੋਏ ਹੋ, ਕਹਿੰਦਾ ਇਹਦਾ ਹੀ ਕਹਿੰਦਾ ਖੂਨ ਲਾਇਆ ਤੁਹਾਨੂੰ ਇਹ।
ਤਾਂ ਹੁਣ ਬਾਣੀਆ ਕਹਿਣ ਲੱਗਿਆ ਵੀ ਚੰਗਾ ਤੂੰ, ਉਹਨੇ ਸਾਰੀ ਗੱਲ ਬਾਣੀਏ ਨੂੰ ਦੱਸੀ ਵੀ ਮੈਂ ਐਂ ਉੱਥੇ ਬਾਬੇ ਲਵੇ ਜਾਂਦਾ ਤੀ। ਉਹ ਕਹਿੰਦਾ ਫਿਰ ਉਹਨੂੰ ਬਾਬੇ ਨੂੰ ਲੈ ਕੇ ਆ ਹੁਣ ਉਰੇ, ਬਾਣੀਆ ਕਹਿੰਦਾ। ਭਾਈ ਉਹ ਸਾਧੂ ਨੂੰ ਲਿਆਇਆ, ਸਾਧੂ ਵੀ ਜਾਣੀ ਜਾਣ ਤੀ, ਉਹਨੂੰ ਪਤਾ ਤੀ ਸਾਰਾ। ਉਹਨੂੰ ਲੈ ਕੇ ਆਇਆ, ਜਦੋਂ ਆ ਕੇ ਉਹਨੂੰ ਦਿਖਾਉਣ ਲੱਗ ਗਿਆ ਵੀ ਆਹ ਪਿਆ ਜੀ ਮੇਰਾ ਪੁੱਤ, ਵੀ ਇਹ ਹੋ ਗਿਆ ਠੀਕ। ਉਹ ਕਹਿਣ ਲੱਗਿਆ ਵੀ ਸਾਰੇ ਅੱਖਾਂ ਮੀਚ ਲਓ, ਹੱਥ ਬੰਨ੍ਹ ਕੇ ਚੌਂਕੜੇ ਮਾਰ ਕੇ ਬਹਿ ਜਾਓ। ਸਾਧੂ ਕਹਿੰਦਾ, ਵਾਹਿਗੁਰੂ ਵਾਹਿਗੁਰੂ ਕਰੋ। ਸਾਰੇ ਲੱਗੇ ਕਰਨ ਭਾਈ। ਜਦੋਂ ਅੱਧਾ ਕੁ ਘੰਟਾ ਕੀਤਾ ਤਾਂ ਮੁੰਡਾ ਉੱਠ ਕੇ ਬਹਿ ਗਿਆ। ਬੈਠਿਆ ਹੋਇਆ ਤਾਂ ਹੁਣ ਖੁਸ਼ ਹੋ ਗਏ। ਸਾਧੂ ਕਹਿੰਦਾ, ਆ ਲੈ ਭਾਈ, ਮੋੜ ਲਿਆਂਦਾ ਤੇਰਾ ਪੁੱਤ ਮੈਂ। ਤਾਂ ਖੁਸ਼ ਤਾਂ ਹੋਣਾ ਹੀ ਹੈ ਮਾਂ ਪਿਓ ਨੇ ਵੀ, ਬਾਣੀਆ ਬਹੁਤ ਖੁਸ਼ ਹੋਇਆ। ਹੁਣ ਜਦੋਂ ਮਿਲ ਗਿਲ ਕੇ ਫੇਰ ਬਾਣੀਆ ਤੇ ਉਹਦੇ ਘਰ ਵਾਲੀ ਜਾਣ ਲੱਗੇ, ਪਿੰਡੋਂ ਬਾਹਰ ਛੱਡ ਕੇ ਆਇਆ ਫੇਰ, ਜਿਵੇਂ ਉਹ ਛੱਡ ਕੇ ਗਿਆ ਤੀ ਜੱਟ ਨੂੰ। ਜਾ ਕੇ ਜੱਟ ਨੇ ਫੇਰ ਉਹ ਗੱਲ ਚਿਤਾਰੀ। ਕਹਿੰਦਾ ਬਾਈ, ਕਹਿੰਦਾ ਅਗਲਾ ਕਹਿ ਦਿੰਦਾ ਦੋਸਤੀ ਦੋਸਤੀ ਨਿਭਾਉਣੀ ਬਹੁਤ ਔਖੀ ਹੈ, ਜਿਵੇਂ ਬਾਣੀਏ ਨੇ ਕਿਹਾ ਤੀ। ਕਹਿੰਦਾ ਨਿਭਾਉਣੀ ਬਹੁਤ ਔਖੀ ਹੈ। ਭਾਈ ਬਾਣੀਆ ਉਹਦੇ ਗਲ ਲੱਗ ਕੇ ਰੋਇਆ ਜੱਟ ਦੇ, ਹੱਥ ਫੜ ਲਏ। ਕਹਿੰਦਾ ਵੀਰਾ, ਮੈਨੂੰ ਇਹ ਗੱਲ ਨਾ ਕਹਿ। ਕਹਿੰਦਾ ਮੈਂ ਤਾਂ ਤੈਨੂੰ ਦਿੱਤਾ ਹੀ ਕੁਛ ਨਹੀਂ ਤੀ, ਜਿਹੜੇ ਤੈਂ ਕਹਿੰਦਾ ਪੁੱਤ ਮਾਰ ਕੇ ਧਰ ਲਿਆ। ਕਹਿੰਦਾ ਮੇਰੇ ਤੇ ਮੇਰੀ ਘਰ ਵਾਲੀ ਖਾਤਰ। ਕਹਿੰਦਾ ਵੀ ਅਸਲੀ ਰੱਬ ਤਾਂ ਮੇਰਾ ਤੂੰ ਐ। ਕਹਿੰਦਾ ਤੂੰ ਦੋਸਤ ਨਹੀਂ, ਸਾਡੀ ਤਾਂ ਜਾਨ ਐ, ਕਹਿੰਦਾ ਤੂੰ। ਸੋ ਭਾਈ ਇਹੋ ਜਿਹੇ ਵੀ ਦੋਸਤ ਹੁੰਦੇ ਨੇ, ਅੱਜ ਵੀ ਹੈਗੇ ਬਹੁਤ ਇਹੋ ਜਿਹੇ, ਇਹੀ ਜਿਹੀ ਗੱਲ ਨਹੀਂ, ਪਰ ਹੈਗੇ ਟਾਵੇਂ ਟਾਵੇਂ ਨੇ। ਧੰਨਵਾਦ ਜੀ।